ਆਹ ਵੇਖੋ ਜੀ ਸਾਡੇ ਪਿੰਡੀਆਂ ਜਿਹੜੀਆਂ ਕਰਤੂਤਾਂ ਆ ਵੇਖੋ ਲੋਕੀ ਆਖਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ ਪਰ ਅੱਜ ਇਸ ਨਸ਼ੇ ਦੀ ਭੇਡ ਅੱਜ ਮੇਰਾ ਭਰਾ ਫੇਰ ਇੱਕ ਚੜ ਗਿਆ ਆਹ ਤਾਂ ਕੁੜੀਆਂ ਵਾਂ ਸਦਾ ਨਹੀਂ ਕਿਤੋਂ ਲੈ ਗਦੇ ਪੀਤੀਆ ਕਿਤੋਂ ਨਹੀਂ ਪੀਤੀਆ ਸਰਕਾਰਾਂ ਸਭ ਜਾਣਦੇ ਹੋ ਇਹ ਵੀ ਚੋਪਿਆ ਤੇ ਠਿੱਕੀ ਬਣਦੀ ਖਬਰ ਆ ਤੇ ਠਿੱਕੀਵਾਂ ਦਾ ਸਭ ਜਾਣਦੇ ਆ ਪਰ ਕੋਈ ਮੂੰਹ ਨਹੀਂ ਖੋਲ ਕੇ ਰਾਜੀ ਸਾਰਿਆਂ ਨੂੰ ਪਤਾ ਵੀ ਇਹ ਨਸ਼ਾ ਕਿੱਥੋਂ ਆਉਂਦਾ ਕੌਣ ਵੇਚਦਾ ਪਰ ਅੱਜ ਫੇਰ ਆ ਮੇਰਾ ਭਰਾ ਜਿਹੜਾ ਕਿ ਹੋਣ ਰਹਿਦਾ ਹੱਥ ਨਸ਼ੇ ਦੀ ਫੇਰ ਚੜ ਗਿਆ ਤਾਂ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਆ ਗਈ ਇਹ ਕੋਈ ਨਾ ਕੋਈ ਆਪਣਾ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਕੋਈ ਆਪਣੀ ਨੱਥ ਪਾਉਣ ਬਹੁਤ ਸ਼ਰਮ ਦੀ ਗੱਲ ਹੈ ਨਾ ਸਰਕਾਰਾਂ ਵਾਸਤੇ ਜਿਹੜੀਆਂ ਸਰਕਾਰਾਂ ਕਾਲੀਆਂ ਕਾਂਗਰਸਿਆਂ ਨੂੰ ਭੰਡ ਭੰਡ ਕੇ ਅੱਜ ਆਈਆਂ ਵਾਂ ਇਹਨਾਂ ਸਰਕਾਰਾਂ ਦੇ ਅੱਜੋਂ ਫੇਰ ਇੱਕ ਜਵਾਨ ਮੌਤ ਹੋ ਗਈ ਆ ਦੱਸੋ ਇਹਦਾ ਕੌਣ ਵਾਲੀ ਬਾਤ ਸੀ ਦੇ ਦੇ ਆ ਵੇਖੋ ਜੀ ਸਾਡੇ ਪਿੰਡ ਦੀਆਂ ਜਿਹੜੀਆਂ ਕਰਤੂਤਾਂ ਵਾ ਵੇਖੋ ਲੋਕੀ ਆਖਦੇ ਸਰਕਾਰਾਂ ਨੇ ਨਸ਼ਾ ਬੰਦ ਕਰਤਾ ਪਰ ਅੱਜ ਇਸ ਨਸ਼ੇ ਦੀ ਭੇਡ ਅੱਜ ਮੇਰਾ ਭਰਾ ਫੇਰ ਇੱਕ ਚੜ ਗਿਆ ਆਹ ਤੋਂ ਕੁੜੀਆਂ ਵਾ ਸੜਾਂ ਕਿੱਥੋਂ ਲੈ ਗਏ ਪੀਤੀਆ ਕਿੱਥੋਂ ਨਹੀਂ ਪੀਤੀਆ ਸਰਕਾਰਾਂ ਸਭ ਜਾਣਦੇ ਹੋਏ ਵੀ ਚੁੱਪਿਆ ਤੇ ਠਿੱਕੀ ਬਣਦੀ ਖਬਰ ਆ ਤੇ ਜੀਵਨ ਦਾ ਸਭ ਜਾਣਦੇ ਆ ਪਰ ਕੋਈ ਮੂੰਹ ਨਹੀਂ ਖੋਲ ਕੇ ਰਾਜੀ ਸਾਰਿਆਂ ਨੂੰ ਪਤਾ ਵੀ ਇਹ ਨਸ਼ਾ ਕਿੱਥੋਂ ਆਉਂਦਾ ਕੌਣ ਵੇਚਦਾ ਪਰ ਅੱਜ ਫੇਰ ਆ ਮੇਰਾ ਭਰਾ ਜਿਹੜਾ ਵਿਖੀ ਹੁੰਦਾ ਰਹਿੰਦਾ ਅੱਜ ਨਸ਼ੇ ਦੀ 瘾 ਚੜ ਗਿਆ ਤੇ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਆ ਗਈ ਇਹ ਕੋਈ ਨਾ ਕੋਈ ਆਪਣਾ ਇਹ ਨਸ਼ਾ ਤਸਕਰਾਂ ਦੇ ਉੱਤੇ ਕੋਈ ਆਪਣੀ ਨੱਥ ਪਾਉਣ ਬਹੁਤ ਸ਼ਰਮ ਦੀ ਗੱਲ ਹੈ ਨਾ ਸਰਕਾਰਾਂ ਵਾਸਤੇ ਜਿਹੜੀਆਂ ਸਰਕਾਰਾਂ ਕਾਲੀਆਂ ਕਾਂਗਰਸਿਆਂ ਨੂੰ ਭੰਡ ਭੰਡ ਕੇ ਅੱਜ ਆਈਆਂ ਵਾਂ ਇੰਨਾ ਸਰਕਾਰਾਂ ਦੇ ਅੱਜ ਤੋਂ ਫੇਰ ਇੱਕ ਜਵਾਨ ਮੌਤ ਹੋ ਗਈ ਆ ਦੱਸੋ ਇਹਦਾ ਕੌਣ ਵਾਲੀ ਬਾਤ ਸੀ